ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਸਾਰੇ ਦੋਸਤ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਤੋਂ ਆਏ ਹੈ। ਜਿਵੇਂ ਕਿ ਤੁਸੀਂ ਜਾਣਦੇ ਹੈ ਕਿ ਪਿਛਲੇ ਦਿਨਾਂ ਤੋਂ punjab ਦਾ ਜਿਹੜਾ ਸੂਬਾ ਹੈ ਉਹ ਭਿਆਨਕ ਹੜ੍ਹਾਂ ਦੀ ਮਾਰ ਥੱਲੇ ਆਇਆ। ਬਹੁਤ ਵੱਡਾ ਨੁਕਸਾਨ ਸੂਬੇ ਦਾ ਜਾਨ ਮਾਲ ਦਾ ਹੋਇਆ। ਜੇ ਬਾਕੀ ਸੂਬੇ 'ਚ ਬਹੁਤ ਵੱਡਾ ਨੁਕਸਾਨ ਹੋਇਆ ਤੇ ਸਾਡੇ ਜ਼ਿਲ੍ਹੇ ਦੇ ਅੰਦਰ nangal ਤੋਂ ਲੈ ਕੇ ropar ਤੱਕ ਬੜਾ ਨੁਕਸਾਨ ਫਸਲਾਂ ਦਾ, ਪਸ਼ੂਆਂ ਦਾ, ਹੋਰ ਵਸਤਾਂ ਦਾ ਹੋਇਆ ਔਰ ਲੋਕਾਂ ਦਾ ਜੀਵਨ ਖਤਰੇ 'ਚ ਹੈ। ਸਾਰੇ ਲੋਕ ਬਹਾਦਰ ਪੰਜਾਬੀ ਆਪਣੇ ਆਪਣੇ ਤਰੀਕੇ ਨਾਲ ਲੱਗੇ ਹੈ, ਬਹੁਤ ਵੱਡੀ ਸੇਵਾ ਕਰ ਰਹੇ ਹੈ। ਸਰਕਾਰਾਂ ਤੋਂ ਜਿਹੜੇ ਕੰਮ ਨਹੀਂ ਹੋਏ, ਸਰਕਾਰਾਂ ਨੇ ਤਾਂ ਜੋ ਕੁਝ ਕਰ ਰਹੇ ਉਹ ਤੁਹਾਡੇ ਸਾਹਮਣੇ ਹੈ, ਲੇਕਿਨ ਸੰਤਾਂ ਮਹਾਂਪੁਰਸ਼ਾਂ ਨੇ ਬਹੁਤ ਬੜਾ ਯੋਗਦਾਨ ਪਾਇਆ। ਮੈਂ ਅੱਜ ਇਸ ਮੌਕੇ ਤੇ ਖਾਸ ਤੌਰ ਤੇ ਕਿਲ੍ਹਾ ਆਨੰਦਗੜ੍ਹ ਦੇ ਜਿਹੜੇ ਸੰਤ ਹੈ ਅਨੰਦਪੁਰ ਤੋਂ, ਉਹਨਾਂ ਦਾ ਜ਼ਿਕਰ ਕਰਨਾ ਚਾਹੂੰਗਾ ਕਿ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਆ ਨਹਿਰ ਟੁੱਟਣ ਦੇ ਵਿੱਚ ਪਾਇਆ। ਬਾਵਜੂਦ ਇਸ ਗੱਲ ਦੇ ਕਿ ਸਰਕਾਰ ਵੱਲੋਂ ਕੋਈ ਮਸ਼ੀਨ, ਕੋਈ ਟਰੈਕਟਰ, ਕੋਈ ਬੰਦਾ ਨਹੀਂ ਸੀ, ਸੰਤਾਂ ਨੇ ਆਪਣੇ ਸਾਧਨ ਦੇ ਨਾਲ ਸਾਰਾ ਕੁਝ ਕੀਤਾ। ਇਸੇ ਢੰਗ ਨਾਲ ਹੋਰ ਬਹੁਤ ਸਾਰੀਆਂ ਸੰਸਥਾਵਾਂ ਸਮੇਤ ਸਾਡੀ ਪਾਰਟੀ ਦੀ ਸਾਡੀ ਯੂਥ ਕਾਂਗਰਸ, ਜਿਹਦੇ ਪ੍ਰਧਾਨ ਸਾਡੇ ਜਤਨ ਸ਼ਰਮਾ ਜੀ ਹੈ, ਜਿਸ ਦਿਨ ਤੋਂ ਹੜ੍ਹ ਆਏ ਉਸੇ ਦਿਨ ਤੋਂ ਆਪਣੀ ਬਹੁਤ ਵੱਡੀਆਂ ਟੀਮਾਂ ਲੈ ਕੇ ਦਿਨ ਰਾਤ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰਦੇ ਔਰ ਜਿਹੜੀ ਮਦਦ ਕੀਤੀ ਹੈ ਉਹ ਬਿਨਾਂ ਕਿਸੇ ਸ਼ੋਰ ਮਚਾਏ ਦੇ, ਬਿਨਾਂ ਅਖਬਾਰਾਂ 'ਚ ਫੋਟੋਆਂ ਲਵਾਏ, ਬਿਨਾਂ ਕੋਈ ਹੋਰ ਕੁਛ ਕਿਸੇ ਕਿਸਮ ਦਾ ਹੋ ਹੱਲਾ ਕਰਨ ਦੇ। ਮੈਂ ਆਪਣੀ ਯੂਥ ਕਾਂਗਰਸ ਦਾ, ਆਪਣੇ ਪ੍ਰਧਾਨ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਬੜੀ ਹਿੰਮਤ ਕੀਤੀ ਹੈ। ਲੇਕਿਨ ਅਜੇ ਜੰਗ ਜਾਰੀ ਹੈ। ਜੰਗ ਇਸ ਕਰਕੇ ਜਾਰੀ ਹੈ ਕਿ ਅੱਜ ਜਿਹੜਾ ਪਾਣੀ ਹੈ ਉਹ ਪਚਾਸੀ ਹਜ਼ਾਰ ਕਿਊਸਿਕ ਦੇ ਮੁਤਾਬਕ ਭਾਖੜੇ ਤੋਂ ਛੱਡਿਆ, ਜਿਹਦੇ ਨਾਲ ਥੱਲੇ ਪਾਣੀ ਹੋਰ ਜਾਏਗਾ, ਲੋਕਾਂ ਦੀਆਂ ਤਕਲੀਫਾਂ 'ਚ ਵਾਧਾ ਹੋਏਗਾ। ਉਹਨਾਂ ਨੂੰ ਸਾਹਮਣੇ ਰੱਖਦੇ ਹੋਏ ਮੈਂ ਵੀ ਲਗਾਤਾਰ, ਕਿਉਂਕਿ ਲੋਕਾਂ ਨਾਲ ਇਨ ਟੱਚ ਹੈ, ਬਹੁਤ ਸਾਰੀ ਥਾਵੇਂ ਅੱਜ ਜਾ ਕੇ ਆਇਆ, ਲੋਕਾਂ 'ਚ ਘਬਰਾਹਟ ਹੈ, ਡਰ ਹੈ, ਸਹਿਮ ਹੈ। ਅਸੀਂ ਅੜਤਾਲੀ ਆਈ ਜਿਹੜਾ ਸਾਡਾ ਕਾਂਗਰਸ ਪਾਰਟੀ ਦਾ ਦਫ਼ਤਰ ਹੈ, ਇੱਥੇ ਇੱਕ ਅੱਜ ਕੰਟਰੋਲ ਰੂਮ ਬਣਾਇਆ, ਜਿਹਦੇ ਇੰਚਾਰਜ ਸਾਡੇ ਬਲਾਕ ਦੇ ਪ੍ਰਧਾਨ ਤੇ nangal ਮਿਊਂਸੀਪਲ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਜੀ, ਔਰ ਇਹਨਾਂ ਦੇ ਨਾਲ ਸਹਾਇਕ ਦੇ ਤੌਰ ਤੇ ਜਤਿਨ ਸ਼ਰਮਾ ਜੀ ਜਿਹੜੇ ਉਹ ਹੋਣਗੇ। ਮੈਂ ਸਾਰੀਆਂ ਸੰਗਤਾਂ ਨੂੰ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ, ਆਪਣੇ ਸਤਿਕਾਰਤ ਜਿਹੜੇ ਭਰਾ ਭੈਣ ਹੈ ਉਹਨਾਂ ਨੂੰ ਪ੍ਰਾਰਥਨਾ ਕਰਦਾ ਹੈ ਕਿ ਕਿਸੇ ਵੀ ਦਿੱਕਤ ਆਉਣ 'ਚ, ਕੋਈ ਵੀ ਮੁਸ਼ਕਲ ਆਉਣ 'ਚ, ਕਿਸੇ ਵੀ ਮਦਦ ਦੀ ਜਦੋਂ ਲੋੜ ਹੋਵੇ ਤਾਂ ਸੰਜੇ ਸਾਹਨੀ ਜੀ ਨੂੰ ਔਰ ਆਪਣੇ ਜਤਿਨ ਸ਼ਰਮਾ ਜੀ ਨੂੰ ਕੰਟੈਕਟ ਕੀਤਾ ਜਾਵੇ। ਮੈਂ ਇਹਨਾਂ ਦੇ ਨੰਬਰ ਦੇ ਰਿਹਾ ਹੈ, ਲਿਖ ਲੈਣਾ। ਸੰਜੇ ਸਾਹਨੀ ਜੀ ਦਾ ਨੰਬਰ ਹੈ ਚੁਰਾਨਵੇਂ ਤਰੇਹਠ ਨੌ ਸੌ ਤਿੰਨ ਤੇ ਨੌ ਸੌ ਛਿਆਹਠ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਚੁਰਾਨਵੇਂ ਤਰੇਹਠ ਨੌ ਸੌ ਤਿੰਨ ਨੌ ਸੌ ਛਿਆਹਠ। ਇੱਕ ਵਾਰ ਫੇਰ ਰਿਪੀਟ ਕਰਨਾ ਤਾਂ ਕਿ ਲਿਖ ਲਓ, ਚੁਰਾਨਵੇਂ ਤਰੇਹਠ ਨੌ ਸੌ ਤਿੰਨ ਨੌ ਸੌ ਛਿਆਹਠ ਇਹ ਨੰਬਰ ਹੈ ਸੰਜੇ ਸਾਹਨੀ ਜੀ ਦਾ। ਇਸੇ ਢੰਗ ਨਾਲ ਸਾਡੇ ਜਤਿਨ ਜੀ ਹੈ, ਇਹਨਾਂ ਦਾ ਨੰਬਰ ਹੈ ਚੁਰਾਸੀ ਸਤਾਈ ਸਤੱਤਰ ਚੁਰਾਨਵੇਂ ਸੰਤਾਲੀ। ਮੈਂ ਦੁਬਾਰਾ ਬਿਆਲੀ, ਸੌਰੀ ਬਿਆਲੀ, ਮੈਂ ਦੁਬਾਰਾ ਰਿਪੀਟ ਕਰਦਾ ਹੈ, ਚੁਰਾਸੀ ਸਤਾਈ ਸਤੱਤਰ ਚੁਰਾਨਵੇਂ ਬਿਆਲੀ, ਇਹ ਨੰਬਰ ਜਤਿਨ ਸ਼ਰਮਾ ਜੀ ਦਾ ਹੈ। ਮੈਂ ਜਾਂਦਿਆਂ ਜਾਂਦਿਆਂ ਇੱਕ ਵਾਰ ਫੇਰ ਇਹ ਨੰਬਰ ਰਿਪੀਟ ਲੱਗਿਆ ਕਰਨ ਜਤਿਨ ਸ਼ਰਮਾ ਜੀ ਦਾ, ਚੁਰਾਸੀ ਸਤਾਈ ਸਤੱਤਰ ਚੁਰਾਨਵੇਂ ਬਿਆਲੀ।
ਹੇਠਾਂ ਲਿਖ ਦਾਂਗੇ।
ਇਹ ਨੰਬਰਾਂ ਤੇ ਕੋਈ ਵੀ ਸੱਜਣ ਜਿਹਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਲੋੜ ਹੈ, ਉਹ ਕਾਂਗਰਸ ਪਾਰਟੀ ਤੁਹਾਡੀ ਸੇਵਾ 'ਚ ਹਰ ਵਕਤ ਹਾਜ਼ਰ ਹੈ। ਚਾਹੇ ਰਾਤ ਦੇ ਬਾਰਾਂ ਵਜੇ ਫੋਨ ਕਰੋ, ਜਿੱਥੋਂ ਤੁਹਾਡਾ ਸੁਨੇਹਾ ਆਏਗਾ ਉੱਥੇ ਸਾਡੇ ਜਿਹੜੇ ਬੰਦੇ ਹੈ ਉਹ ਸਾਡੀਆਂ ਟੀਮਾਂ ਪਹੁੰਚਣਗੀਆਂ ਵੀ ਔਰ ਮਦਦ ਵੀ ਕਰਨਗੀਆਂ।